ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਲਓ ਜੀ, ਅੱਜ ਇਕੱਠੇ ਹੋਏ ਆ ਸਾਰੇ ਸੋਨੀ ਬ੍ਰਹਮਪੁਰ ਪ੍ਰਧਾਨ ਜੀ, ਬਾਈ ਟੀਟੂ ਕੋਟਮਾਨ ਜੀ, ਅਰਸ਼ ਬਾਈ, ਬਾਈ ਇਕਬਾਲ ਜੀ, ਬਾਈ ਕੁਦੀ ਸਿੱਧਵਾਂ, ਸਾਰੇ ਆਹ ਨਿੱਕੇ ਹੋਣੀ, ਮਨੀ ਹੋਣੀ, ਸਾਰੇ ਬੈਠੇ ਨੇ। ਆ ਆਪਣੇ ਆ ਦੇਖ ਲਓ, ਸਾਰੇ ਆ ਸਰਪੰਚ ਸਾਹਿਬ ਹੋਣੀ ਬੈਠੇ ਨੇ ਜੀ, ਬਾਈ ਗੁਲਜ਼ਾਰ ਜੀ, ਚੰਨ ਪੀਤਾ, ਬਾਈ ਫੌਜੀ ਸਾਹਿਬ, ਸਾਰੇ ਰਾਂਝੇ ਹੋਣੀ, ਸਾਰੇ ਪੇਂਟੇ ਹੋਣੀ ਆ, ਕਾਲੇ ਹੋਣੀ, ਸਾਰੇ ਵੀਰ ਬੈਠੇ ਨੇ। ਜੀ ਜੋ ਫੈਸਲਾ ਲਿਆ ਪ੍ਰਧਾਨ ਸਾਹਿਬ ਤੁਹਾਨੂੰ ਬੋਲ ਕੇ ਦੱਸਣਗੇ। ਦੱਸੋ ਪ੍ਰਧਾਨ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹਾਂਜੀ ਵੀਰ ਜੀ, ਜਿਹੜਾ ਆਪਾਂ ਨਾ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਫੈਸਲਾ ਲਿਆ ਸੀ, ਉਹ ਫੈਸਲਾ ਬਿਲਕੁਲ ਬਰਕਰਾਰ ਆ, ਉਹ ਉੱਪਣੀ ਰਹਿਣਾ ਜੀ। ਦੂਜੀ ਗੱਲ, ਜਿਹੜਾ ਬੰਦਾ ਮਤਲਬ ਜਿਹੜਾ ਬੰਦਾ ਗਲਤ ਬੰਦੇ ਦਾ ਸਾਥ ਦੇਊਗਾ, ਜਿਹੜਾ ਬੰਦਾ ਬੈਨ ਕੀਤਾ ਗਿਆ ਕੋਈ ਹੋਵੇ ਚਾਹੇ ਉਹ, ਜਿਹੜਾ ਉਹਦਾ ਸਾਥ ਦੇਊਗਾ ਜਾਂ ਉਹਦੇ ਹੱਕ 'ਚ ਵੀਡੀਓ ਪਾਊਗਾ, ਉਹ ਵੀ ਅਸੀਂ ਬੈਨ ਕਰਾਂਗੇ ਜੀ। ਠੀਕ ਆ। ਜਿਹੜਾ ਇਹ ਫੈਸਲਾ ਲਿਆ ਸੀ ਬਹੁਤ ਨਰਮ ਦਿਲ ਨਾਲ, ਡੇਢ ਲੱਖ ਰੁਪਏ ਜੁਰਮਾਨਾ ਆਪਾਂ ਰੱਖਿਆ ਸੀ ਬਾਘੇ ਪੁਰਾਣੇ, ਵੀ ਜਿਹੜਾ ਬੰਦਾ ਕੋਈ ਇਹੋ ਜਿਹੀ ਕਾਰਵਾਈ ਕਰੂ ਉਹਨੂੰ ਡੇਢ ਲੱਖ ਜੁਰਮਾਨਾ, ਪੰਜ ਸਾਲ ਦੀ ਪੰਜ ਸਾਲ ਲਈ ਬੈਨ। ਉਹ ਆਪਾਂ ਘਟਾ ਕੇ ਸਾਲ ਹੀ ਕਰ ਲਿਆ ਤੇ ਸਜ਼ਾ ਵੀ ਘਟਾਤੀ ਵੀ ਚਲੋ ਕੋਈ ਨਹੀਂ, ਪਹਿਲੀ ਗਲਤੀ ਆ। ਤੇ ਹੁਣ ਜਿਹੜਾ ਅਗਲੀ ਵਾਰੀ ਗਲਤੀ ਕਰੂ, ਦੋ ਸਾਲ ਲਈ ਬੈਨ, ਲੱਖ ਰੁਪਇਆ ਜੁਰਮਾਨਾ। ਠੀਕ ਹੈ। ਬਾਕੀ ਚਾਹੇ ਬਾਜੀ ਦੁੱਸਰ ਦੀ ਹੋਵੇ ਚਾਹੇ ਕਹਿਰ ਦੀ ਹੋਵੇ, ਕਿਸੇ ਦੇ ਵਿੱਚ ਕੋਈ ਵੀ ਨਸ਼ਾ ਕਿਸੇ ਤਰ੍ਹਾਂ ਦਾ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਠੀਕ ਹੈ ਜੀ, ਧੰਨਵਾਦ ਜੀ।